ਅੱਜ ਦਾ ਜਿਹੜਾ ਕੈਂਪ ਆ, ਸ਼ਿਵਰਾਤਰੀ ਦਾ ਜਿਹੜਾ ਮੇਲਾ, ਉਹਦੇ ਸਬੰਧ ਵਿੱਚ ਲਗਾਇਆ ਗਿਆ। ਇਹ ਹਰ ਸਾਲ ਹੀ ਲਗਾਇਆ ਜਾਂਦਾ। ਹੁਣ ਤੱਕ ਜਿਹੜਾ ਖੂਨ ਦਾਨ ਹੋਇਆ, ਉਹ ਲਗਭਗ 100 ਯੂਨਿਟ ਦੇ ਕਰੀਬ ਹੋਇਆ ਜੀ। ਉਹਨਾਂ ਨੂੰ ਕਾਰਡ ਵੀ ਦਿੱਤਾ ਜਾਂਦਾ, ਜਦੋਂ ਖੂਨਦਾਨ ਕਰਦੇ ਉਹਨਾਂ ਨੂੰ ਕਾਰਡ ਵੀ ਦਿੱਤਾ ਜਾਂਦਾ। ਇੱਕ ਡੋਨਰ ਜਿਹੜਾ ਸਰ, ਉਹ ਸਾਲ ਦੇ ਵਿੱਚ ਚਾਰ ਵਾਰ ਖੂਨਦਾਨ ਕਰ ਸਕਦਾ, 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ ਜੀ ਉਹ।
ਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਸ਼ਿਵ ਪ੍ਰਗਟ ਮੰਦਿਰ ਦੇ ਵਿੱਚ। ਸੋ ਇੱਥੇ ਜਿਹੜਾ ਵਾ ਸ਼ਿਵਰਾਤਰੀ ਦੇ ਮੌਕੇ ਤੇ ਜਿਹੜਾ ਵਾ ਬਲੱਡ ਡੋਨਰ ਵੱਲੋਂ ਜਿਹੜਾ ਲਗਾਇਆ ਗਿਆ ਕੈਂਪ ਲਗਾਇਆ ਗਿਆ, ਸਾਡੇ ਨਾਲ ਸੰਸਥਾ ਦੇ ਮੈਂਬਰ ਨੇ, ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਸਰ, ਕਿੰਨੇ ਜਿਹੜਾ ਬਲੱਡ ਜਿਹੜਾ ਅੱਜ ਦਾ ਸ਼ਿਵਰਾਤਰੀ ਤੇ ਲਗਾਇਆ ਤੇ ਕਿੰਨੇ ਜਿਹੜੇ ਹੁਣ ਤੱਕ ਜਿਹੜੇ ਹੋ ਗਏ ਸਰ?
ਸਰ, ਅੱਜ ਦਾ ਜਿਹੜਾ ਕੈਂਪ ਆ, ਸ਼ਿਵਰਾਤਰੀ ਦਾ ਜਿਹੜਾ ਮੇਲਾ, ਉਹਦੇ ਸਬੰਧ ਵਿੱਚ ਲਗਾਇਆ ਗਿਆ। ਇਹ ਹਰ ਸਾਲ ਹੀ ਲਗਾਇਆ ਜਾਂਦਾ। ਹੁਣ ਤੱਕ ਜਿਹੜਾ ਖੂਨ ਦਾਨ ਹੋਇਆ, ਉਹ ਲਗਭਗ 100 ਯੂਨਿਟ ਦੇ ਕਰੀਬ ਹੋ ਗਿਆ ਜੀ।
ਤੇ ਮਤਲਬ ਜਿਹੜਾ ਹਰ ਸਾਲ ਲਗਾਇਆ ਜਾਂਦਾ, ਵੱਖ-ਵੱਖ ਮੇਲਿਆਂ ਤੇ ਜਿਹੜਾ ਲਗਾਇਆ ਜਾਂਦਾ, ਜਿਵੇਂ ਮਤਲਬ ਜਿਹੜਾ ਡੋਨਰ ਕਰਦਾ, ਬਲੱਡ ਦਾਨ ਕਰਦਾ ਵਾ, ਆਇੰਦਾ ਫਿਊਚਰ 'ਚ ਉਸ ਨੂੰ ਜੇ ਲੋੜ ਪੈਂਦੀ ਹੈ ਤੇ ਕਿਵੇਂ ਜਿਹੜਾ ਪ੍ਰੋਸੈਸ ਜਿਹੜਾ ਚੱਲਦਾ?
ਵੇਖੋ ਜੀ, ਜਿਹੜਾ ਆਪਾਂ ਖੂਨਦਾਨ ਕੈਂਪ ਲਾਉਂਦੇ ਆ, ਜਿਹਦੇ ਵਿੱਚ ਉਹ ਕੋਈ ਵੀ ਸੇਵਾਦਾਰ ਖੂਨਦਾਨ ਕਰਦਾ, ਕਿਤੇ ਵੀ ਉਹਨੂੰ ਪੂਰੇ ਪੰਜਾਬ 'ਚ ਜੇ ਕਿਤੇ ਲੋੜ ਪੈਂਦੀ ਹੈ ਤੇ ਉਹਦੀ ਆਪਾਂ ਪੂਰਤੀ ਜਿਹੜੀ ਕਰਦੇ ਆ ਜੀ।
ਉਹ ਫਿਰ ਕੋਈ ਕਾਰਡ ਵਗੈਰਾ ਬਣਿਆ ਜਾਂਦਾ ਜਾਂ ਕਿਵੇਂ ਹੁੰਦਾ?
ਉਹਨਾਂ ਨੂੰ ਕਾਰਡ ਵੀ ਦਿੱਤਾ ਜਾਂਦਾ, ਜਦੋਂ ਖੂਨਦਾਨ ਕਰਦੇ ਉਹਨਾਂ ਨੂੰ ਕਾਰਡ ਵੀ ਦਿੱਤਾ ਜਾਂਦਾ। ਅਗਰ ਜੇ ਕਾਰਡ ਨਹੀਂ ਉਹਨਾਂ ਤੋਂ ਹੈਗਾ, ਜੇ ਸਾਡੇ ਥਰੂ ਉਹਨਾਂ ਨੇ ਖੂਨਦਾਨ ਕੀਤਾ ਤੇ ਫਿਰ ਆਪਾਂ ਬਲੱਡ ਬੈਂਕ 'ਚ ਫੋਨ ਕਰਕੇ ਤੇ ਉਹਨਾਂ ਨੂੰ ਜਿਹੜਾ ਖੂਨ ਮੁਹੱਈਆ ਕਰਾ ਦਈਦਾ।
ਜਿਹੜਾ ਮਤਲਬ ਅੱਜ ਦਾ ਜਿਹੜਾ ਲਗਾਇਆ ਗਿਆ ਵਾ, ਅੱਜ ਜਿਹੜਾ ਕਿਸ ਮਤਲਬ ਜਿਹੜੀ ਅਟੈਚਮੈਂਟ ਜਿਹੜਾ ਹਸਪਤਾਲ ਨਾਲ ਜਾਂ ਕਿਵੇਂ ਸਾਰਾ?
ਅੱਜ ਦਾ ਜਿਹੜਾ ਕੈਂਪ ਆ ਜੀ, ਇਹਦੇ ਵਿੱਚ ਆਪਣੇ ਸਿਵਲ ਹਸਪੀਟਲ ਬਟਾਲਾ ਤੇ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਜੀ। ਹਾਂਜੀ।
ਮਤਲਬ ਇੱਕ ਜਿਹੜਾ ਡੋਨਰ ਹੈ ਕਿੰਨੇ ਵਾਰ ਜਿਹੜਾ ਵਾ ਬਲੱਡ ਕਰ ਸਕਦਾ ਤੇ ਕਿੰਨੇ ਦਿਨਾਂ 'ਚ ਜਿਹੜੀ ਹੈ ਮਤਲਬ ਫਿਰ ਜਿਹੜੀ ਭਰਪਾਈ ਜਿਹੜੀ ਹੋ ਜਾਂਦੀ ਹੈ?
ਇੱਕ ਡੋਨਰ ਜਿਹੜਾ ਸਰ, ਉਹ ਸਾਲ ਦੇ ਵਿੱਚ ਚਾਰ ਵਾਰ ਖੂਨਦਾਨ ਕਰ ਸਕਦਾ, 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ ਜੀ ਉਹ। ਤੇ ਜਿਹੜੀ ਖੂਨ ਦੀ ਪੂਰਤੀ ਆ, ਉਹ ਲਗਭਗ 48 ਘੰਟਿਆਂ ਵਿੱਚ ਪੂਰੀ ਹੋ ਜਾਂਦੀ ਹੈ ਤੇ 3 ਮਹੀਨੇ ਬਾਅਦ ਜਿਹੜਾ ਖੂਨਦਾਨੀ ਸੱਜਣਾ, ਉਹ ਦੁਬਾਰਾ ਖੂਨਦਾਨ ਕਰ ਸਕਦਾ।
ਮਤਲਬ ਜਿਹੜਾ ਹਰ ਡੋਨਰ ਨੂੰ ਜਿਹੜਾ ਵਾ ਸਾਲ 'ਚ ਜਾਂ ਕਿੰਨੇ ਚਿਰ ਬਾਅਦ ਜਿਹੜਾ ਵਾ ਇਹ ਬਲੱਡ ਜਿਹੜਾ ਦਾਨ ਜਿਹੜਾ ਕਰਨਾ ਚਾਹੀਦਾ?
ਮੈਂ ਕਹਿ ਰਿਹਾ ਜੀ, ਤਿੰਨ ਵਾਰ, ਮਤਲਬ 3 ਮਹੀਨੇ ਬਾਅਦ ਜਿਹੜਾ ਵਾ ਹਰ ਜਿਹੜਾ ਬੰਦਾ ਖੂਨਦਾਨ ਕਰ ਸਕਦਾ, ਸਿਹਤਮੰਦ ਬੰਦਾ ਜਿਹੜਾ। ਹਾਂਜੀ।
ਜ਼ਿਆਦਾ ਜਿਹੜੀ ਆ ਇੱਕ ਕਿੰਨਾ ਜਿਹੜਾ ਪੇਸ਼ੈਂਟ ਨੂੰ ਜਿਹੜੀ ਆ ਖੂਨ ਦੀ ਜਿਹੜੀ ਆ ਦਿੱਕਤ ਜਿਹੜੀ ਆਉਂਦੀ ਹੈ?
ਜ਼ਿਆਦਾ ਖੂਨ ਦੀ ਦਿੱਕਤ ਜਿਹੜੀ ਆ ਥੈਲਸਮੀਆ ਨਾਲ ਪੀੜਤ ਬੱਚੇ ਜਿਹੜੇ ਉਹਨਾਂ ਨੂੰ ਹੁੰਦੀ ਆ, ਉਹਨਾਂ ਵਾਸਤੇ ਆ। ਤੇ ਕੈਂਸਰ ਦੇ ਜਿਹੜੇ ਮਰੀਜ਼ ਹੈਗੇ ਆ, ਉਹਨਾਂ ਦੀ ਵੀ ਪੂਰਤੀ ਪੂਰੀ ਕਰੀਦੀ ਆ। ਜਿਹੜੇ ਲੋੜਵੰਦ, ਜਿਨ੍ਹਾਂ ਨੂੰ ਨਹੀਂ ਮਤਲਬ ਖੂਨ ਮਿਲਦਾ ਤਾਂ ਜਿਨ੍ਹਾਂ ਦੀ ਨਹੀਂ ਕੋਈ ਉੱਥੇ ਗੱਲਬਾਤ ਹੁੰਦੀ, ਬਲੱਡ ਬੈਂਕ ਆ ਜਿਹੜੇ ਖਰਾਬ ਹੁੰਦੇ ਆ, ਉਹਨਾਂ ਵਾਸਤੇ ਵੀ ਜਿਹੜੀ ਆਪਾਂ ਇਹ ਸੇਵਾ ਕਰਦੇ ਆ ਜੀ, ਉਹਨਾਂ ਨੂੰ ਖੂਨ ਮੁਹੱਈਆ ਕਰਾਈਦਾ।
ਕਿੰਨੇ ਵਜੇ ਜਿਹੜਾ ਇਹ ਕੈਂਪ ਜਿਹੜਾ ਸਟਾਰਟ ਕੀਤਾ ਗਿਆ ਤੇ ਕਿੰਨੇ ਵਜੇ ਤੱਕ ਜਿਹੜੀ ਇਹਦੀ ਸਮਾਪਤੀ?
ਇਹ ਸਰ 9 ਵਜੇ ਖੂਨਦਾਨ ਜਿਹੜਾ ਕੈਂਪ ਸਟਾਰਟ ਕਰਤਾ ਸੀਗਾ, 4 ਵਜੇ ਤੱਕ ਚੱਲੇਗਾ ਜੀ।
ਇਹ ਅੱਜ ਹੀ ਕੀਤਾ ਜਾਂ ਕੱਲ੍ਹ ਦਾ ਵੀ ਚੱਲ ਗਿਆ?
ਨਹੀਂ, ਅੱਜ ਹੀ ਹੈ ਜੀ, ਇੱਕੋ ਦਿਨ ਦਾ ਹੀ ਹੁੰਦਾ।
ਮਤਲਬ ਹੁਣ ਤੱਕ ਜਿਹੜੇ ਕਿੰਨੇ ਜਿਹੜੇ ਨੇ ਤੁਹਾਡੇ ਕੋਲ ਗਏ?
ਹੁਣ 125 ਯੂਨਿਟ ਖੂਨ ਇਕੱਠਾ ਹੋ ਗਿਆ ਜੀ।
ਕਿੰਨਾ ਜਿਹੜਾ ਵੈਸੇ ਤੁਹਾਡਾ ਟਾਰਗੇਟ ਜਿਹੜਾ?
ਲਗਭਗ 200 ਦੇ ਕਰੀਬ।
ਹਾਂਜੀ, ਕਿਉਂਕਿ ਪਿਛਲੀ ਵਾਰੀ ਜਿਹੜਾ ਸੀਗਾ 236 ਯੂਨਿਟ ਹੋਇਆ ਸੀਗਾ ਤੇ ਐਤਕਾ ਤੁਸੀਂ ਜਿੱਦਾਂ ਮੇਲੇ ਤੋਂ ਥੋੜੀ ਜਿਹੀ ਰੌਣਕ ਘੱਟ ਲੱਗਦੀ ਪਈ ਆ, ਪਤਾ ਨਹੀਂ ਕੀ ਚੱਕਰ ਹੈਗਾ, ਫਿਰ ਵੀ ਜਿਹੜਾ 200 ਦੇ ਕਰੀਬ ਯੂਨਿਟ ਜਿਹੜੀ ਖੂਨ ਹੋ ਜਾਣਾ ਇਕੱਠਾ ਜੀ। ਹਾਂਜੀ।
ਜਿਹੜੀ ਕਿ ਇਹਨਾਂ ਦਾ ਤੁਹਾਡਾ ਟਾਰਗੇਟ ਹੋਊਗਾ?
ਹਾਂਜੀ।
ਸੋ ਇਹ ਸਨ ਸਮਾਜਿਕ ਗਤੀਵਿਧੀਆਂ ਦੇ ਜਿਨ੍ਹਾਂ ਦੇ ਵੱਲੋਂ ਜਿਹੜਾ ਵਾ ਬਲੱਡ ਡੋਨੇਟ ਜਿਹੜਾ ਸ਼ਿਵਰਾਤਰੀ ਦੇ ਮੌਕੇ ਜਿਹੜਾ ਕੈਂਪ ਲਗਾਇਆ ਗਿਆ। ਸੋ ਮੈਂ ਤੁਹਾਡਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।